ਇੱਧਰ ਦੇਖ ਲੈ।
ਆ ਭਾਈ ਕੰਮ ਕਰ ਗਏ ਭਾਈ।
ਭੈਣ ਜੀ ਢਾਤਾ ਦਾ।
ਸਾਰੀ ਚੱਕਤਾ ਪ੍ਰੋਜੈਕਟ ਜਿਹਾ।
ਹੈਂ?
ਮੋਟਰ ਚਲਾਈ ਹੋਈ ਤੀ ਜੀਰੀ ਨੂੰ, ਆ ਪਾਈਪ ਦਾ ਭੰਨਤਾ ਚੱਠਾ ਜਿਹਾ। ਬਈਏ ਆਏ ਤੇ ਪਨੀਰੀ ਪੱਟਣਾ ਉੱਥੇ।
ਬਈਏ ਹੈਗਾ ਇੱਥੇ ਖੜਾ ਟਰੇਲਾ ਸੀ ਵੀ, ਐ ਪਰ ਖੜਾ ਤਾਂ ਹੀ ਦੇਖ ਲੈ। ਆ ਤੋੜਤਾ ਮੂਹਰੇ ਤੇ। ਆਹਾ, ਟਰੇਲਾ ਇਹਦੇ ਉੱਪਰ ਖੜਾ ਤਾਂ ਚੱਠੇ ਦੇ ਉੱਪਰ। ਇੱਟਾਂ ਭੰਨ ਕੇ ਚੱਠਾ ਟਰੇਲਾ ਥੱਲੇ ਸਿੱਟਿਆ ਸੀ ਉਹਦੇ।
ਅੱਛਾ।
ਟਰੈਕਟਰ ਪੁੱਠਾ ਹੋ ਜਾਣਾ ਤਾਂ ਉਹ ਟਾਇਰ ਇੱਕ ਉੱਪਰ ਤਾਂ ਇੱਕ ਹੇਠਾਂ ਦਾ। ਬਸ। ਸਤਿ ਸ਼੍ਰੀ ਅਕਾਲ ਜੀ। ਅੱਗੇ ਲਿਆ ਤਾਂ ਨਜ਼ਾਰਾ ਅੱਜ ਰੱਬ ਨੇ। ਕਰਤੀਆਂ ਧੂੜਾਂ। ਮੀਂਹ ਪੂਰਾ ਪਹਿਲਾਂ ਗਰਮੀ ਬਹੁਤ ਸੀ ਸਾਲੀ। ਥੋੜਾ ਦੋ ਲਾ ਕੇ ਆਇਆ ਤਾਂ ਮੰਡ ਮਾਂ ਤਾਂ ਨਿਹਾਲ ਕਰ ਦੇਣੇ ਇਹਨੇ ਐਨ। ਪਰ ਲਾਈਟ ਦਾ ਨਹੀਂ ਪਤਾ ਹੈਗਾ, ਹਵਾ ਆਲੀ ਨਾਲ ਲਾਈਟ ਆ ਜਾਣੀ, ਇੰਨੀ ਵੀ ਨਹੀਂ ਹੈਗੀ ਹਵਾ, ਆਈ ਜਾਣੀ। ਦੇਖ ਕੇ ਆਉਂਦੇ ਹੁਣ ਜਾ ਕੇ, ਨੱਕੇ ਨੁੱਕੇ ਤਾਂ ਬੰਦ ਕਰੀਏ, 1.5-2 ਕਿੱਲੇ ਭਰੇ ਪਏ ਤੇ। ਹੁਣ ਲਾਈਟ ਤਾਂ ਉੱਥੇ ਵੀ ਨਾ ਠੀਕ ਨਹੀਂ, ਸਾਲਾ ਪਾਣੀ ਗਾਹਾਂ ਤੋਂ ਜਾਈ ਜਾਣਾ ਇੱਕ ਪਾਸੇ ਨਹੀਂ, ਨੱਕੇ ਖੁੱਲੇ ਸਾਰੇ ਹੀ। ਤੇ ਗੰਨੇ ਗੁੰਨਿਆਂ ਨੂੰ ਫਾਇਦਾ ਹੋ ਗਿਆ, ਹੋਰ ਕੁਝ ਨਹੀਂ। ਗੰਨਿਆਂ ਨੂੰ, ਡੰਗਰਾਂ ਨੂੰ, ਆਪਾਂ ਨੂੰ ਵੀ ਫਾਇਦਾ ਹੀ ਹੈ। ਸਾਲੇ ਕੀ ਤਾਂ ਇਹੀ ਵੀ ਤੇ ਕੰਮ ਕਰਦੇ। ਜਿਹੜਾ ਹੁਣ ਆਹ ਕੀੜੀ ਗਿਰੀ ਹੈ, ਜੇ ਧਾਨ ਨਾ ਜਾਂ ਚਾਹੇ ਗੰਨੇ ਦਾ ਨਜ਼ਾਰਾ ਬੰਨ ਕੇ ਰੱਖਤਾ ਇਹਨਾਂ ਦਾ। ਤੇ ਆ ਵੀ ਪੂਰਾ ਹੈ। ਪਹਿਲਾਂ ਕਿਹੜੇ ਹਟ ਗਿਆ, ਕਹਿੰਦੇ ਹਫਤਾ ਹੀ ਆ ਮੀਂਹ ਹੁਣ। ਹਫਤਾ ਤਾਂ ਲਾਉਣਾ ਹੀ ਦਊਗਾ ਫਿਰ। ਚੱਕਣੀ ਪਈਗਾ, ਹਟ ਹਟ ਕੇ ਹੋਣਾ। ਹਟ ਹਟ ਕੇ ਹੋਊਗਾ। ਉਮਰ ਹੁਣ ਤਾਂ ਨਹੀਂ ਆਈਆਂ। ਪਰ ਸਟਾਰਟ ਹੋ ਗਿਆ, ਹੁਣ ਪਹਿਲਾ ਮੀਂਹ ਹੈ, ਸਮਝ ਲਾ ਬਰਸਾਤ ਦਾ ਆਪਣਾ। ਨਦੀਆਂ ਨਾਲਿਆਂ ਦਾ ਸਭ ਤੋਂ ਬੁਰਾ ਹਾਲ, ਨਦੀਆਂ ਨਾਲਿਆਂ ਦਾ ਤਾਂ। ਸਭ ਦਰਖਤ ਨਾ ਸੁੱਕ ਸੁੱਕ ਕੇ ਪੱਤੇ ਝੜਦੇ ਨੇ ਹੁਣ। ਅੱਜ ਕੱਲ੍ਹ ਤੁਸੀਂ ਦੇਖੀ ਜਾਓ, ਸਵੇਰੇ ਟਹਿਕਦੇ ਹੋਣਗੇ ਦਰਖਤ ਸਾਰੇ। ਪਰ ਹਲੇ ਤਾਂ ਕਹਿੰਦਾ ਜਦ ਸੋਕਾ ਲੱਗਾ ਪਿਆ ਹੁੰਦਾ, 5-7 ਦਿਨ ਮੇਰੀ ਸੁਰਤ ਆਊਗੀ ਉਹਨਾਂ ਨੂੰ ਵੀ, ਹਲੇ ਇੰਨੀ ਛੇਤੀ ਵੀ ਨਹੀਂ ਆਉਣ ਲੱਗੀ। ਤੇ ਮੋਟਰਾਂ ਦਾ ਹੁਣ ਆਏ ਆ ਵੀ ਮੋਟਰਾਂ ਦਾ ਗੰਨੇ ਕਿੰਨੇ ਤੇ ਵਿਹਲੀਆਂ ਹੋ ਗਈਆਂ ਮੋਟਰਾਂ ਹੁਣ, ਬੂਟੇ ਕਿੰਨੇ ਤੇ ਵਿਹਲੀਆਂ ਹੋ ਗਈਆਂ, ਸਮਝ ਲੈ। ਬੂਟੇ ਵਾਲੀ ਮੋਟਰ ਜਿਹੜੀ ਬੂਟੇ ਨੂੰ ਚੱਲਦੀ ਉਹ ਵੀ ਵਿਹਲੀ, ਜਿਹੜੀ ਗੰਨਿਆਂ ਨੂੰ ਚੱਲਦੀ ਉਹ ਵੀ ਵਿਹਲੀ।
ਠੋਕੇ ਪੈ ਕੇ ਜੀਰੀ ਤੇ ਵਿਹਲੇ ਕਰ ਦੇਣਾ ਨੇ।
ਹੈਂ?
ਉਹ ਠੋਕੇ ਪੈ ਕੇ ਜੀਰੀ ਵਿਹਲੀ ਕਰ ਦੇਣੀ ਤਾਂ।
ਹੋਰ ਕੱਦੂ ਹੋ ਜਾਣਾ ਇੱਕ ਲੱਖ ਤੇ ਸਾਰੇ ਹੀ। ਹੁਣ ਲਾਈਟ ਨੂੰ ਵੀ ਫਰਕ ਪੈ ਜੂਗਾ ਹੁਣ। ਹਲੇ ਪਟਾਕੇ ਪੈਂਦੇ ਆ ਸਵੇਰ ਦੇ, ਦੋ ਮੋਟਰਾਂ ਚੱਲਦੀਆਂ ਮੰਡ ਮਾ। ਤਿੰਨ ਵਾਰੀ ਲਾਈਨ ਬੰਦ ਹੋਈ ਆ, ਪਟਾਕਾ ਪਜੇ ਕਰੇ ਇੱਧਰ ਨੂੰ ਸੁੱਤਾ ਕੋਲ ਨੂੰ। ਤਿੰਨ ਵਾਰੀ ਲਾਈਨ ਨੱਠੀ ਆ, ਅੱਗ ਤਾਂ ਨਿਕਲਦੀ ਸੀ ਸਾਲੀ। ਹੁਣ ਵੋਲਟ ਘਟ ਗਿਆ, ਹੁਣ ਕਹਿੰਦੇ ਹੁਣ ਪੂਰਾ ਹੋਊ ਸਾਲੇ, ਅਰਥ ਅਰਥ ਸਭ ਕੁਝ। ਹੁਣ ਪੂਰਾ ਹੋਊਗਾ। ਪਰ ਲੇਜ਼ਰ ਦਾ ਕੰਮ ਬੰਦ ਆ ਹੁਣ। ਰੇਤੇ ਰੂਤੇ ਦੇ ਕੁਝ ਕਹਿੰਦਾ ਵੀ ਚੱਲ ਪੂਗਾ, ਉਹ ਵੀ 2-3 ਦਿਨ ਤਾਈਂ। ਡਾਕਟਰ ਵਾਲਾ ਕੰਮ ਬੰਦੇ ਹੋ ਗਿਆ ਹੁਣ। ਚੱਲ ਹੁਣ ਧਾਨ ਲਾਉਂਦੇ ਆ ਭਾਈ, ਬਥੇਰਾ ਕਰਤਾ। ਅੱਜ ਵੀ ਸਵੇਰ ਦਾ ਲੱਗਿਆ ਵਾ ਸਾਜਰੇ ਦਾ ਹੀ। ਹੁਣ ਇਹਨੇ ਪਤਾ ਨੀ ਝੱਗੀ ਜਾਣਾ ਭਾਈ, ਕਿੱਥੇ ਜਾਣਾ ਉਹਦਾ।
ਐਂ ਤਾਂ ਜੇ ਮੇਰੀ ਗੱਲ ਸੁਣ ਲਾ, ਨਹੀਂ 2-3 ਦਿਨ ਮੈਂ ਵੱਤ ਨਹੀਂ ਆਉਂਦੇ ਬਈ। ਔਰ ਹੁਣ ਸੁੱਕੇ ਖੇਤ 'ਚ ਪਾਣੀ ਖੜਾ ਦਿੱਤਾ, ਨਹੀਂ ਆਉਂਦੇ 2-3 ਦਿਨ ਮੈਂ ਵੱਤ ਨਾ। ਰੇਤੇ ਰੂਤੇ 'ਚ ਕੁਛ ਕਹਿ ਲਾ ਤੂੰ ਵੀ ਰੇਤੇ ਰੂਤੇ 'ਚ ਹੋ ਜੂਗਾ।
ਹੁਣ ਨਹੀਂ ਆਉਂਦੇ ਬਸ।
ਹੈ ਹੁਣ ਨਹੀਂ, ਹੁਣ ਨਹੀਂ, ਹੁਣ ਕੰਮ ਕਰਿਆ ਪਈ ਹੈ।
ਮੁਸ਼ਕਲ ਆ ਹੁਣ ਤਾਂ।
ਐਂ ਤਾਂ ਅੱਗੇ ਧਾਨਾਂ ਮਾ ਵੀ ਹੋਈ ਜਾਂਦਾ, ਜੇ ਧਾਨ ਲਾਈ ਜਾਂਦੇ, ਜੇ ਮੀਂਹ ਨਾ ਹਿਸਾਬ ਦਾ ਪਿਆ ਫਿਰ ਤਾਂ ਹੋਈ ਜਾਂਦਾ। ਜੇ ਹੁਣ ਅੜ ਗਿਆ ਮੰਨ ਕੇ ਚੱਲ ਨਾ 2-3 ਦਿਨ ਨੂੰ ਵੱਤ ਆ ਜਾਣੇ ਖੇਤ। ਜੇ ਹੁਣ ਇੱਕ ਨਹੀਂ ਪਈ ਗਿਆ ਫੇਰ ਕਿੱਥੇ, ਇਹ ਤਾਂ ਧੋ ਕੇ ਖੜਾ ਹੋ ਜੂ ਅੰਦਰ। ਪੂਰਾ ਵੀ ਪੈਂਦਾ ਹੁਣ ਫੁੱਲ ਜਿਹੜਾ ਇਹ ਹੋ ਗਿਆ ਮੰਨ ਕੇ ਚੱਲ ਜਿਹੜੇ ਧਾਨ ਲੱਗੇ ਉਹਦੇ ਤਾਂ ਪੱਟਾ ਹੋਈ ਭਰਤੇ ਹੋਣੇ ਹੋਣੇ ਆ, ਫੁੱਲ ਕਰਤੇ ਹੋਣੇ ਉਹਨਾਂ ਨੂੰ। ਦੋ ਦਿਨ ਲੋੜ ਪਾਣੀ ਦੀ ਹੁਣ ਉਹ ਤਾਂ ਕੱਢਣਾ ਪੈਣਾ, ਨੱਕੇ ਚਾਲੂ ਕਰਨੇ ਪੈਣੇ ਉਹਦੇ ਓਵਰਫਲੋ। ਇੱਕ ਸਾਲਾ ਗਿੱਟੇ ਦਾ ਸੋਜਾ ਨਹੀਂ ਉਤਰਦਾ ਹੈਗਾ, 2 ਦਿਨ ਹੋ ਗਏ ਮੈਨੂੰ ਟਕੋਰ ਕਰਦੇ ਨੂੰ, ਡੋਲ ਪੈ ਜਾਂਦਾ ਫੇਰ ਸੁੱਜੀ ਜਾਂਦਾ। 2 ਦਿਨ ਹੋ ਗਏ ਮੈਨੂੰ, ਬੜੀ ਮੋਚ ਆ ਗਈ। ਮੇਰਾ ਪੰਪ ਲੈ ਕੇ ਨਾ ਮੈਂ ਐਂ ਕਰ ਗਿਆ ਇੱਧਰ ਨੂੰ, ਇੱਧਰ ਨੂੰ, ਐ ਸਾਈਡ ਨੂੰ ਐਂ ਲੱਤ ਮੁੱਚ ਗਈ ਸਾਲੀ, ਇੰਨਾ ਸਗੋਂ ਟੁੱਟੀ ਨਹੀਂ। ਜੇ ਗੱਗੇ ਫ੍ਰੈਕਚਰ ਹੋਵੇ ਗਿੱਟਾ ਫੇਰ ਤਾਂ ਉਂਗਲੀਆਂ ਉਂਗਲੀ ਕਰਨ ਤੇ ਐ ਅਰਥ ਸਾਲੀਆਂ ਹਿੱਲਣ ਤੇ ਹਟ ਜੂਗੀਆਂ ਨਾ। ਇਹਦਾ ਠੀਕ ਆ, ਹੁਣ ਦਰਦ ਨਹੀਂ ਕੋਈ ਵੀ ਹੈਗਾ, ਉਹ ਸੋਜਾ ਆ ਜਾਂਦਾ। ਜੇ ਹੁਣ ਰਾਤ ਨੂੰ ਜੇ ਪੈਣਾ ਹੈ, ਰਾਤ ਨੂੰ ਤੁਰ ਜਾਂਦਾ, ਸਵੇਰੇ ਫੇਰ ਆ ਜਾਂਦਾ। ਇਹ ਕਹਿੰਦਾ ਆਰਾਮ ਕਰ ਗਿੱਟਾ, ਫਿਰ ਸਾਲਾ ਆਰਾਮ ਤਾਂ ਹੈ ਨਹੀਂ ਜਾਨ ਨੂੰ। ਉਧਰ ਇੱਕ ਨੁਕਸਾਨ ਹੋ ਗਿਆ ਜੱਠੇ ਦਾ, ਜੱਠੇ ਦਾ ਨੁਕਸਾਨ ਹੋ ਗਿਆ। ਜੱਠੇ ਜੁੱਠੇ ਦਾ ਮੈਂ ਬੋਲੇ ਵੀ ਕਿ ਮੈਂ ਨਮਾਜ਼ ਨੂੰ ਪਾਣੀ ਛੱਡਿਆ ਹੋਇਆ ਜਿੱਥੇ ਬੂਟੇ ਪੱਟੇ ਤੇ। ਮੈਂ ਚੱਲ ਜਾਂਦੇ ਉਹ ਦੇਖ ਕੇ ਜਾਂਦੇ ਮੰਡ ਮਤੇ ਸੀ ਸਵੇਰ ਦੇ ਸਟਾਕ ਚ ਲਾਇਆ ਕੁਛ ਕੁਛ, ਮੋਟਰਾਂ ਦੋ ਛੱਡੇ ਹੋ ਕੇ ਜੱਗੇ ਵਾਲੀ ਕਮਣੀ ਚੱਲਦੀ ਸੀ। ਮੈਂ ਚੱਲ ਇੱਧਰ ਨੂੰ ਚੱਲਦੇ ਵੀ ਕਿੰਨਾ ਕੁ ਭਰ ਗਿਆ ਹੈ ਤੇ ਖਬਰੇ ਆਈ ਵੀ ਹੋਣੀ ਹੈ। ਜਦ ਆਏ ਜਦ ਠੀਕ ਤਾਂ ਅਜਾ ਮੈਂ ਘਰ ਆ ਕੇ ਮੋਟਰਸਾਈਕਲ ਤੇ ਖੜਾ ਆਇਆ, ਜਦੇ ਫੋਨ ਆ ਗਿਆ, ਕਹਿੰਦੇ ਵੀ ਜੱਠੇ ਭਈਆਂ ਜੱਠੇ ਚ ਭਈਆਂ ਨੇ ਟਰੈਕਟਰ ਮਾਰਿਆ। ਚੱਠਾ ਦਾ ਸਾਲਾ ਚੱਕ ਕੇ ਉਹ ਮਾਰੇ ਟਰੈਕਟਰ ਪੁੱਠਾ ਵੀ ਤਾਂ ਐਂ ਖੜਾ ਤਾ ਉੱਚਾ ਨਾ ਖੇਤ ਖੇਤ ਸੜਕ ਵਾਲੀ ਬਹੁਤ ਉੱਚੀ ਆ, ਉਹਦਾ ਰੱਸੇ ਰੁੱਸੇ ਪਾ ਕੇ ਸਿੱਧਾ ਖਿੱਚ ਕੇ ਕੱਢਿਆ ਟਰੈਕਟਰ। ਟਰੈਲਾ ਉੱਪਰੇ ਟੰਗ ਹੋ ਗਿਆ, ਟਰੈਕਟਰ ਦੇ ਟਾਇਰੇ ਫਰੀ ਹੋ ਗਏ ਟਰੈਲੇ ਦੇ ਉੱਪਰੇ ਟਾਇਰ ਘੁੰਮਣ ਥੱਲੇ ਹਵਾ 'ਚ, ਥੱਲੇ ਤੇ ਚੱਠਾ ਭੰਨਿਆ, ਭੰਨ ਭੰਨ ਕੇ ਹੇਠਾਂ ਕਰਿਆ ਤਾਂ ਖਿੱਚਿਆ ਪਿੱਛੇ ਨੂੰ ਟਰੈਕਟਰ ਨਾਲ। ਚੱਲ ਉੱਥੇ ਹੀ ਕੰਮ ਸਰ ਗਿਆ। ਜਾਂ ਬੰਦੇ ਨੂੰ ਪਤਾ ਵੀ ਟਰੈਕਟਰ ਆਉਂਦਾ ਨਹੀਂ, ਭਈਏ ਨੂੰ ਪਤਾ ਵੀ ਸਾਲੇ ਨੂੰ ਮੈਨੂੰ ਆਉਂਦਾ ਨਹੀਂ ਟਰੈਕਟਰ, ਵੀ ਤੂੰ ਸਾਲੇ ਪੰਗਾ ਕੰਮ ਲੈਂਦਾ, ਠੀਕ ਨਹੀਂ? ਉਹ ਤਾਂ ਸਾਲਾ ਚੱਠੇ ਨਾਲ ਸਰ ਗਿਆ। ਜੇ ਜੋ ਬੰਦਾ ਮਿਲ ਜਾਂਦਾ ਬੰਦਾ ਮਾਰ ਦਿੰਦਾ ਕੋਈ ਸਾਲੇ ਨਾਲ ਰਸਤੇ ਮਾ।
ਬਸ ਨਿਕਲਦੀ ਸਾਰੇ ਫਸਾ ਲੈ ਥੱਲੇ ਆਏ। ਰੁਕਿਆ ਹੀ ਨਹੀਂ ਭਾਈ, ਟਰੈਕਟਰ ਨਹੀਂ ਰੁਕਿਆ ਅਸਲ ਮਾ। ਸਲਿੱਪ ਕੱਢ ਕੇ ਆਪੇ ਬੰਦ ਹੋਇਆ ਟਰੈਕਟਰ। ਜੇ ਟਰੈਕਟਰ ਪੁੱਠਾ ਹੋ ਜਾਂਦਾ, ਫਿਰ ਬੋਰ ਵੀ ਗਿਆ ਤਾਂ ਟੀਨਾ ਟੂਨਾ ਸਭ ਕੁਝ ਗਿਆ ਤਾਂ ਫਿਰ। ਹਾਏ ਹਾਏ, ਬਈ ਇਹ ਬੈਠ ਤਾਂ ਜਾਂਦੇ ਆ, ਚਲਾਉਣਾ ਹੀ ਨਹੀਂ ਆਉਂਦਾ, ਕਿਆ ਲੋੜ ਆ ਬੈਠਣੇ ਦੀ। ਠੀਕ ਨਹੀਂ? ਵੀ ਸਰਦਾਰ ਨੂੰ ਫੋਨ ਕਰੋ, ਆਪੇ ਆ ਜਾਣਾ ਅਗਲੇ ਨੇ। ਛੱਡ ਗਿਆ ਸਾਲਾ 15-20 ਹਜ਼ਾਰ ਨੂੰ ਕੰਮ। ਪਾਈਪ ਲਾਈਨ ਤਾਂ ਦੋ ਦੀ ਇੱਧਰਲੀ ਵੀ ਟੁੱਟ ਗਈ, ਜਿਹੜੀ ਆਪਣੇ ਗੰਨੇ ਨੂੰ ਜਾਂਦੀ ਹੈ, ਜਿਹੜੀ ਨਿਵਾਣ ਨੂੰ ਜਾਂਦੀ ਸੀ ਪਰ ਉਹਨੂੰ ਉਹ ਵੀ ਟੁੱਟ ਗਈ। ਸਾਰਾ ਕੁਝ ਖੜਾਤਾ ਸਾਲਾ। ਹੁਣ ਸਾਲੀ ਲਾਈਟ ਨਹੀਂ, ਮੈਂ ਤਾਂ ਹੁਣ ਵੈਲਡ ਕਰਾਉਣ ਆਇਆ ਤਾਂ ਮੈਂ ਕਿਹਾ ਚਾਲੂ ਜੇ ਤਾਂ ਕੰਮ ਕਰ ਲਈਏ, ਧਾਨ ਤਾਂ ਲਾ ਲਈਏ। ਹੁਣ ਧਾਨ ਲਾ ਕੇ ਹੀ ਬਣੂ ਚੱਠਾ ਤਾਂ ਬਈ, ਹੈ ਕਿ ਨਹੀਂ? ਮੈਂ ਸਾਲੇ ਨੂੰ ਚਾਲੂ ਜਿਹਾ ਕਰਕੇ ਪੈਪ ਬੰਨ੍ਹ ਕੇ ਧਾਨ ਤਾਂ ਲਾਈਏ, ਪਾਣੀ ਛੱਡਿਆ ਵਾ ਧਾਨਾਂ ਨੇ। ਰਹਿ ਗਿਆ ਵਿਚਾਲੇ ਹੀ। ਖੇਤ ਵੀ ਸਾਲਾ ਦੁਬਾਰਾ ਵਾਹੁਣਾ ਪੈ ਜਾਣਾ ਹੁਣ। ਤੇਰੀ ਪਨੀਰੀ ਦਾ ਲਾਲਚ ਤਾਂ ਵੀ ਤੇਰੇ ਵਾਲੀ ਪਨੀਰੀ ਪੱਟ ਕੇ ਲਾ ਦਈਏ। ਚੱਲ ਦੇਖਦੇ ਹਾਂ ਕਿਆ ਬਣਦਾ।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੀਂਹ ਪੈ ਗਿਆ ਬਾਈ ਅੱਜ, ਲੇਜ਼ਰ ਵਾਲਾ ਕੰਮ ਵੀ ਆਪਣਾ ਖੜ ਗਿਆ। ਸਵੇਰੇ ਚਲਾਇਆ 5-6 ਘੰਟੇ। ਰੋਟੀ ਰੂਟੀ ਖਾਣ ਆਇਆ ਤਾਂ ਘਰਾਂ, ਮੈਂ ਚੱਲ ਫੇਰ ਜਾਂਦਾ, ਇੰਨੇ ਨੂੰ ਮੀਂਹ ਆ ਗਿਆ। ਚੰਗਾ ਭਲਾ ਤਾਂ ਮੌਸਮ ਹੈ ਨਾ, ਦੇਖ ਲੈ, ਹੈ ਨਾ?
ਬਹੁਤ ਵਧੀਆ ਤਾ ਮੌਸਮ ਤਾਂ, ਬਹੁਤ ਵਧੀਆ ਤਾ।
ਹਾਂ।
ਇੱਧਰ ਦੇਖ ਲੈ।
ਆ ਭਾਈ ਕੰਮ ਕਰ ਗਏ ਬਾਈ।
ਭੈਣ ਜੀ ਢਾਤਾ ਦਾ।
ਸਾਰੇ ਹੀ ਚੱਕ ਤਾ ਪ੍ਰੋਜੈਕਟ ਜਿਹਾ।
ਹੈਂ?
ਮੋਟਰ ਚਲਾਈ ਹੋਈ ਤੀ ਜੀਰੀ ਨੂੰ, ਆ ਪਾਈਪ ਦਾ ਭੰਨਤਾ ਚੱਠਾ ਜਿਹਾ। ਬਈਏ ਆਏ ਤੇ ਪਨੀਰੀ ਪੱਟਣਾ ਉੱਥੇ।
ਬਈ ਇਹ ਹੈਗਾ ਇੱਥੇ ਖੜਾ ਟਰੇਲਾ ਸੀ ਵੀ, ਐ ਪਰ ਖੜਾ ਤਾਂ ਐਂ ਦੇਖ ਲੈ, ਆ ਤੋੜ ਤਾਂ ਮੂਹਰੇ ਤੇ। ਆਹਾ, ਟਰੇਲਾ ਇਹਦੇ ਉੱਪਰ ਖੜਾ ਤਾਂ ਚੱਠੇ ਦੇ ਉੱਪਰ। ਇੱਟਾਂ ਭੰਨ ਕੇ ਚੱਠਾ ਟਰੇਲਾ ਥੱਲੇ ਸਿੱਟਿਆ ਸੀ ਉਹਦੇ।
ਅੱਛਾ।
ਟਰੈਕਟਰ ਪੁੱਠਾ ਹੋ ਜਾਣਾ ਤਾਂ ਉਹ ਟਾਇਰ ਇੱਕ ਉੱਪਰ ਤਾਂ ਇੱਕ ਹੇਠਾਂ ਦਾ। ਬਸ ਟਰੇਲੇ 'ਚ
ਤੇ ਸ਼ੁਕਰ ਕਰ ਇਹਦਾ ਕੁਛ ਨਹੀਂ ਹੈਗਾ, ਮੋਟਰ ਬਚ ਗਈ।
ਮੋਟਰ ਦਾ ਭਾਈ ਬਹੁਤ ਕੰਮ ਆ।
ਹਾਂ, ਜੇ ਮੋਟਰ ਵਿੱਚ ਗਿਰ ਜਾਂਦੀ, ਔਖਾ ਹੋ ਜਾਣਾ ਤਾ ਕੰਮ ਬਹੁਤ।
ਯਾਰ, ਉਹਦੇ ਨਾਲ ਵੀ ਵੱਧਦਾ ਇਹ। ਜਿਹੜਾ ਟਰੇਲਾ ਦਾ ਮਗਰ।
ਟੀਨਾ ਗਿਰ ਬਾਈ ਵੀ
ਵੱਧਦਾ, ਉਹਨਾਂ ਵੱਧਦਾ ਮਾੜਾ ਜਿਹਾ। ਟੀਨਾ ਵੀ ਗਈ, ਇਹਦੇ ਖਣੇ ਨਵੇਰਾ ਜਾਣਾ ਤਾ। ਉਹ ਭਈਆਂ ਨੂੰ ਸਾਲੇ ਚਲਾਉਣਾ ਤਾਂ ਆਉਂਦਾ ਨਹੀਂ, ਜਾਂ ਭਈਆਂ ਨੂੰ ਪਤਾ ਵੀ ਸਾਨੂੰ ਚਲਾਉਣਾ ਨਹੀਂ ਆਉਂਦਾ, ਕਾਹਨੂੰ ਬੈਠਦੇ ਤੁਸੀਂ?
ਉਹੀ ਤਾਂ ਹੈ।
ਐਂ ਬਹਿ ਜਾਂਦੇ ਸੀਟ ਪਰ ਜਿਹੜਾ ਬੌਲਦ ਹੁੰਦਾ।
ਆਹ ਸਾਲਾ ਕੋਈ ਹੋਰੇ ਬਣਾ ਤਾਂ ਪਛਾਣੇ ਨਹੀਂ ਹੁੰਦਾ, ਉਰੇ ਕੰਮ ਹੁਣ ਨਿਬੜੇ ਗਏ, ਨਿਬੜੇ ਦਾ ਤਾਂ ਜਮਾਂ ਹੀ ਸਾਲਾ ਖਤਮ ਹੀ ਕਰਤਾ।
ਹੋਰ।
ਹੈਂ? ਮੋਟਰ ਚਲਾਈ ਹੋਈ ਤੀ ਬਾਈ ਉੱਧਰ। ਜੀਰੀ ਲਾਉਣ ਦੀ ਸਲਾਹ ਕਰਦੇ ਹਲੇ, ਕੱਲ੍ਹ ਨੂੰ ਕਹਿੰਦੇ ਜੀਰੀ ਲੱਗ ਜਾਣੀ।
ਪਾਣੀ ਛੱਡ, ਪਾਣੀ ਦੇ ਭਈਏ ਜਵਾਬ ਦਿੱਤਾ ਹੁਣ ਸਾਲਾ।
ਹਾਂ, ਆ ਸਾਰੇ ਹੀ ਭੰਨ ਤਾ ਉਰੇ, ਹੁਣ ਪ੍ਰੋਜੈਕਟ ਕਰੂੰਗੇ ਕੱਲ੍ਹ ਨੂੰ, ਕੋਈ ਸਿੱਧਾ ਪ੍ਰੋਜੈਕਟ ਲਿਆ ਕੇ ਚਲਾਉਂਗੇ।
ਕੱਲ੍ਹ ਨੂੰ ਦੇਖਦੇ ਆ ਹੁਣ।
ਕੱਲ੍ਹ ਨੂੰ ਦੇਖਦੇ ਆ। ਹੁਣ ਉਰੇ ਨਾ ਬਣਾਉਂਗੇ ਚੱਠਾ, ਪਿੱਛੇ ਬਣਾ ਲੂੰਗੇ।
ਚੱਠਾ ਹੁਣ ਉਰੇ ਬਣਾਉਂਗੇ ਯਾਰ।
ਉਹ ਪਰਾਂ ਲੈ ਜੂੰਗੇ।
ਇਹ ਇੱਥੇ ਬਣਾਉਂਗੇ ਅਸੀਂ ਉਰੇ। ਹੈਂ? ਨਾਲੇ ਤਾਂ ਆਹ ਹੁਣ ਸਾਈਡ ਦੇਣੇ ਵੀ ਲੋਟ ਹੋ ਜੂ ਅਗਲੇ ਨੂੰ, ਜਿੱਕਣਾ ਕੋਈ ਸਾਈਡ ਲੈਂਦਾ ਏ।
ਆਹੋ।
ਇਹ ਤਾਂ ਸੜਕ ਸਾਲੀ 9 ਫੁੱਟ ਦੀ ਹੈ ਸਾਰੀ ਉਹ ਕਾਗਜ਼ਾਂ 'ਚ। ਹੁਣ ਤਿੰਨ ਇਕੱਠੇ ਤਾਂ ਛੱਡੀ ਵੀ, ਹੋਰ ਕਿੰਨੀ ਕੁ ਛੱਡ ਦਈਏ? ਇੱਕ ਉੱਚੀ ਬਹੁਤ ਹੈ, ਮਿੱਟੀ ਨਹੀਂ ਖੜਦੀ, ਬਰਮ ਨਹੀਂ ਖੜਦੀ ਨਾਲ।
ਇੱਥੇ ਬਣੂਗਾ।
11 ਫੁੱਟ ਦੀ ਹੈ, ਕਿੰਨੇ ਦੀ ਹੈ ਇਹ ਕਿ 9 ਦੀ?
ਛੋਟੇ ਦੋ ਇਕੱਠਿਆਂ ਦੀ ਹੈ, 9 ਫੁੱਟ ਦੀ।
9 ਫੁੱਟ ਦੀ ਹੈ। ਹੈਂ, ਇਹ ਤਾਂ ਪੂਰੀ ਪੂਰੀ ਸੜਕ ਬਣੀ ਵੀ ਹੈ, ਆਹ ਸਾਈਡ ਜਗ੍ਹਾ ਛੱਡੀ ਵੀ ਹੈ ਸਾਈਡਾਂ ਪਰ ਅਸੀਂ।
ਆਹੋ, ਛੋਟੇ ਸੜਕ ਵੱਧ ਬਣੀ ਵੀ ਹੈ ਜਾਂ ਸੜਕ ਵੱਧ ਬਣੀ ਵੀ ਹੈ ਜਾਂ।
ਚੱਲ ਆ ਪਾਈਪਾਂ ਪੂਪਾਂ ਸਭ ਪੱਟਤੀਆਂ, ਚੱਲ ਦੇਖਦੇ ਆ ਹੁਣ।
ਇੱਥੇ ਹੁਣ ਦੇਖੂਗੇ ਸਕੀਮ ਲਾ ਕੇ ਵੀ ਕਿੱਥੇ ਲੋਟ ਆਊਗਾ। ਬਣਾਉਣਾ ਤਾਂ ਪੈਣਾ ਹੁਣ ਤਾਂ, ਇੰਨੀ ਛੇਤੀ ਬਣਨਾ ਨਹੀਂ ਇਹ।
ਹੂੰ
ਧਾਨ ਵੀ ਲਾਉਣੇ ਆ ਹੁਣ, ਆਰਜੀ ਦਾ ਕੰਮ ਕਰਕੇ ਚਲਾ ਲੈਂਦੇ ਇਹਨੂੰ, ਉਹਦੇ ਬਾਅਦ ਜੱਥਾ ਬਣਾਉਂਦੇ ਆ ਵਿਹਲੇ ਜੋਗੇ ਧਾਨ ਲਾ ਕੇ। ਠੀਕ ਨਹੀਂ ਗੱਲ?
ਹੂੰ ਹੂੰ।
ਇੱਥੇ ਜੇ ਬਣਾ ਦੂੰਗੇ ਕੋਠਾ ਤਾਂ ਉੱਥੇ ਹੀ ਠੀਕ ਆ, ਚੱਠਾ ਉਰੇ ਬਣਾ ਦੂੰਗੇ। ਆ ਪਾਈਪ ਲੈਣਾ ਉੱਥੇ ਪੱਟ ਕੇ ਇੱਥੇ ਵੱਢ ਕੇ ਲਾਉਣੀ ਪੈਣੀ ਹੁਣ। ਸਾਰਾ ਕੁਝ ਚੱਕਦਾ ਸਾਲਾ, ਬੈਂਡ ਬੁੰਡ ਤੋੜ ਕੇ ਮਾਰੇ ਹੋਏ ਤੇ ਉਹ ਸਾਰਾ ਕੁਝ ਟੁੱਟ ਗਿਆ।
ਠੀਕ ਆ। ਚੱਲ ਇਹ ਤਾਂ ਹੋ ਕਰ ਲੂੰਗੇ ਸੈੱਟ, ਮੋਟਰ ਬਚਾਓ ਹੋ ਗਿਆ ਬਸ।
ਆਹ
ਮੋਟਰ ਵਿੱਚ ਟੁੱਟ ਡਿਲੀਵਰੀ ਨਾਲ ਵੱਜਦੀ, ਉਹਨੇ ਮਾਰਨਾ ਤਾਂ ਜੇ ਤੋੜ ਕੇ ਫਲੈਕਸ ਬਾਲ ਜਾ ਉੱਥੇ ਤੇ ਗਈ ਸੀ।
ਉੱਥੇ ਸਭ ਕੋ ਮੋਟਰ ਨਾ ਮੰਗਣਾ ਹੋਣੀ ਸੀ ਰਾਜੂ ਆਪਣਾ ਮੋਟਰ ਵਿੱਚ ਗਿਰਨੀ ਸੀ।
ਹਾਂ, ਵਿੱਚ ਗਿਰ ਜਾਣੀ ਸੀ, ਔਖਾ ਹੋਣਾ ਦਾ ਕੰਮ। ਚੱਲ ਚੱਲੀਏ ਫਿਰ।
ਚੱਲ ਦੇਖੀਏ ਨੱਕੇ ਮੁੜ ਕੇ ਆਈਏ।
ਚੱਲ। ਹੂੰ।
ਚੱਲ
ਕਿਆ ਸਲਾਹ ਹੁਣ? ਲਓ ਜੀ, ਮੰਡੀ 'ਚ ਪਹੁੰਚ ਗਏ ਤੇ ਨੱਕੇ ਕਰਤੇ ਬਾਪੂ ਨੇ ਬੰਦ।
ਹਾਂ ਭਾਈ ਮਿੱਟੀ ਦੇ ਪੈਰਾਂ ਨਾਲ ਤੇ ਮੋੜਿਆਂ ਨੇ ਰੱਖਿਆ ਉਹਦੇ ਮੈਂ ਨੱਕੇ ਬੰਦ ਕਰਦੇ।
ਨੱਕਾ ਉਹ ਪਰਲੀ ਸਾਰੀ ਪਾਲ ਭਰੀ ਵੀ ਆਪਣੀ, ਉਹ ਪਾਣੀ ਪਾਣੀ ਦਿਖਦਾ ਤੇ ਇੱਧਰ ਛੱਡੀ ਆ ਹੁਣ ਮੋਟਰ ਇੱਧਰ ਆਹ ਸਾਈਡ ਜੇ ਚੱਲ ਪਈ ਤਾਂ ਰਾਤ ਫੁੱਲ ਆ, ਕੱਲ੍ਹ ਨੂੰ ਕੱਦੂ ਕਰਾਂਗੇ ਫਿਰ।
ਜੇ ਆ ਗਈ ਲਾਈਟ ਇਹ ਵੀ ਫੁੱਲ ਹੋਣੀ ਰਾਤ ਰਾਤ। ਰਾਤ ਨੂੰ ਲਾਈਟ ਆ ਗਈ ਜੇ ਫੇਰ ਹੋ ਜੂ ਸਾਰਾ ਹੀ। ਕੱਲ ਨੂੰ 5 ਕਿੱਲੇ ਦਾ ਹੋ ਜੂਗਾ ਫਿਰ।
5 ਕਿੱਲੇ ਦਾ ਦਿਨ ਦਿਨ ਕਰ ਦੂਗੀ ਫਿਰ।
ਹਾਂ
ਟੈਂਕੀ ਭਰਾ ਕੇ ਲਾਈਏ ਫਿਰ, ਕਿਆ ਕਰੀਏ ਟਰੈਕਟਰ ਦਾ 4x4 ਚੱਲਣ ਦੇ।
ਕਿਆ ਫੱਫੜ ਵਾਲਾ ਲਿਆ ਯਾਰ, ਸੋ ਫੱਫੜ ਨੇ ਗਾਹਾਂ ਨੂੰ ਲੈ ਲੈਣਾ, ਕਾਹਨੂੰ ਬਾੜਨਾ ਕਦੂ ਆਪਾਂ ਨੇ ਯਾਰ, ਗਾਹਾਂ ਨੂੰ ਬਾੜ ਦੂੰਗੇ ਇਹਨੂੰ ਦੂਏ ਨੂੰ, ਰੱਬ ਸੁੱਖ ਕੇ ਗਾਹਾਂ ਨੂੰ ਇੱਕ ਹੋਰ ਲੈਣਾ ਹੈ।
ਹੈਂ ਹੈਂ।
ਹੋ ਫੱਫੜ ਵਾਲਾ ਵਿਹਲਾ ਹੀ ਆ ਹਲੇ।
ਹੂੰ।
ਉਹ ਲੈ ਇੱਕ ਦੂਜੇ ਕੱਲ ਨੂੰ ਕੱਦੂ ਹੋ ਗਿਆ ਆਪਣਾ, ਪਰਸੋਂ ਛੱਡਣਾ ਉਹ ਤਾਂ ਆਪਾਂ ਨੇ, ਫੇਰ ਲਿਆਉਂਗੇ ਇੱਕ ਦਿਨ ਬਸ।
ਆਹੋ। ਹੂੰ।
ਠੀਕ ਨੀ ਗੱਲ?
ਕੱਲ੍ਹ ਨੂੰ ਲੇਜ਼ਰ ਨੂੰ ਛੱਡਣ ਉੱਥੇ, ਜੇ ਨਾ ਮੀਂਹ ਪਿਆ ਹੋਇਆ, ਕਹਿੰਦਾ ਤਾਂ ਮੀਂਹ ਨਹੀਂ ਹੈਗਾ।
ਹਾਂ ਆਹੋ, ਜੇ ਮੀਂਹ ਨਾ ਹੋਇਆ ਉਹਨੂੰ ਬਿੰਦਰ ਨੂੰ ਲੈ ਜਾ ਨਾਲ, ਬਿੰਦਰ ਲੈ ਕਰਿਆ ਆਊਗਾ, ਤੂੰ ਟਰੈਕਟਰ ਲੈ ਕੇ ਆ ਜੀ, ਉਹ ਆਪਣਾ ਕਰਕੇ ਆ ਜਾਊਗਾ।
ਹੂੰ।
ਠੀਕ ਨੀ ਗੱਲ?
ਠੀਕ ਆ।
ਹਨਾ?
ਹੂੰ।
ਹਾਂ
ਲੈ ਭਾਈ, ਮੌਸਮ ਵਧੀਆ ਹੋ ਗਿਆ ਨਾ, ਤੇ ਦੇਖਦੇ ਆਂ ਕੱਲ੍ਹ ਨੂੰ ਹੁਣ ਕਿਆ ਕਾਰਵਾਈ ਪੈਂਦੀ ਆ।
ਕਿਆ ਪਤਾ ਮੀਂਹ ਪੈਣਾ ਰਾਤ ਨੂੰ ਹੋ ਜਾ।
ਹਾਂ, ਜੇ ਲਾਈਟ ਆ ਗਈ ਫਿਰ ਤਾਂ ਕੱਦੂ ਹੋ ਜਾਊਗਾ ਕੱਲ੍ਹ ਨੂੰ, ਨਹੀਂ ਨਹੀਂ।
ਮੋਟਰ ਦਾ ਵੀ ਦੋ ਦਾ ਪਾਣੀ ਪੈਂਦਾ ਹੁਣ, ਦੋ ਦਾ ਪੈਂਦਾ, ਦੋ ਨੇ ਉਹ ਵੀ ਹੜਾਲ ਚੂੰ ਜਾ ਦੇਣਾ ਹੈ ਕਿ ਨਹੀਂ?
ਹੂੰ ਹੂੰ
ਜੇ ਹੁਣ ਰਾਤ ਨੂੰ ਆ ਗਈ ਲਾਈਟ, ਕੱਲ ਨੂੰ ਸ਼ਾਮ ਨੂੰ ਸਾਰੇ 5 ਕਿੱਲੇ ਦਾ ਕੱਦੂ ਲਾਇਆ ਹੋਇਆ ਵਿਆ ਇਹ।
ਹੂੰ। ਹੁਣ ਕੱਲ੍ਹ ਨੂੰ ਸਵੇਰ ਤੋਂ ਸ਼ੁਰੂ ਹੋਣਾ ਕੰਮ ਫਿਰ।
ਹੁਣ ਲਾਈਟ ਨੇ ਵੀ ਟਿਕਣਾ, ਪਟਾਕਾ ਨਹੀਂ ਪੈਣਾ, ਕੁਛ ਨਹੀਂ ਪੈਣਾ। ਜੇ ਲੱਗੇ ਹੋਏ ਫੁੱਲ ਹੋ ਗਏ, ਬੂਟੇ ਵਾਲੇ ਮੋਟਰਾਂ ਖੜ ਗਈਆਂ ਹੈ ਕਿ ਨਹੀਂ?
ਹੂੰ ਹੂੰ।
ਸਾਰੀ ਮੋਟਰਾਂ ਖੜ ਗਈਆਂ ਬੂਟੇ ਵਾਲੀਆਂ, ਗੰਨੇ ਵਾਲੀਆਂ ਹੁਣ ਜਿਹੜੇ ਚੱਲਦੀਆਂ ਤੀਆਂ।
ਹਾਂ, ਉਹਦਾ ਹੈਗਾ ਇੱਕ ਦਿਨ ਚ ਕੱਦੂ ਹੋਣਾ।
ਇੱਕ ਦਿਨ ਹੁਣ ਲਾਈਟ ਵੀ ਫੁੱਲ ਆਉਣੀ ਦੇਖੀ, ਅਰਥ ਅਰਥ ਪੂਰੇ ਬਣ ਗਏ ਸਾਲੇ।
ਹੂੰ। ਚਲੋ ਜੀ ਬਾਈ, ਚੱਲ ਚੱਲੀਏ।
ਦੇਖੀਏ ਚੱਲੀਏ ਹੁਣ, ਚੱਲ ਉਹਦਾ ਦੇਖੀਏ ਕੋਈ ਪੈਪ ਪੂਪ ਤੇ ਪ੍ਰੋਜੈਕਟ ਜਿਹਾ ਕਰਕੇ।
ਹਾਂ, ਚਲਾ ਕੇ ਦੇਖੀਏ ਹੁਣ ਜੀ ਚੱਲਦਾ।
ਠੀਕ ਨੀ? ਟੋਟਾ ਪੱਕੀ ਨੂੰ ਘੁੰਮ ਲੈਣਾ ਆਪਾਂ ਨੇ, ਟੋਟਾ ਲਿਜਾਣਾ ਕੱਢ ਕੇ ਉੱਥੇ ਤੇ ਉਹਨੂੰ ਪਾ ਕੇ ਦੇਖਣਾ ਉਹਨੂੰ ਦੂਸਰਾ ਜਿਹਾ ਨਹੀਂ ਉਹ ਤੇ ਲਿਆਉਂਗੇ ਪਰਸੂਏ ਵਾਲੇ ਬਾਈ ਘੁੰਮ ਜਾਂਦੇ ਇੱਧਰ ਨੂੰ ਤਾਂ ਗਿਆ ਸੀ।
ਠੀਕ ਆ, ਚੱਲ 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 ਚੱਲ।
ਹੋਰ ਕੀ ਇਹ ਕੰਮ ਲੋਟ ਆ ਗਿਆ ਫਿਰ।
ਬਾੜ ਦੇ ਨੂੰ ਅੰਦਰ ਇਹ ਖੋਲ ਕੇ। ਇਹ ਤਾਂ ਹੋ ਗਿਆ ਵਿਹਲਾ ਹੁਣ। ਇਹ ਤਾਂ ਵਿਹਲਾ ਹੋ ਗਿਆ। ਅੰਦਰ ਬਾੜ। ਪਰ ਇੱਕ ਗੱਲ ਹੈ ਕਿ ਮੀਂਹ ਪਿਆ ਵੀ ਬਹੁਤ ਹੈ। ਅਸੀਂ ਖੇਤ ਮਾ ਜਾ ਕੇ ਆਏ ਨਾ, ਜੇ ਐਂ ਮਾਰਦੇ ਪੈਰ ਕੱਟ ਕੇ, ਜਿਹੜੇ ਫਾਲਿਆਂ ਨਾਲ ਵਾਹੇ ਵੇ ਐ, ਪਤਾ ਨਹੀਂ ਮੰਡ ਕਰਕੇ ਸਾਲਾ ਦੇਖ ਲਾ ਥੱਲੇ ਡਲਾ ਨਿਕਲਦਾ ਸੁੱਕਾ। ਦੇਖ ਲਾ ਤੂੰ। ਨਾਲੇ ਪਾਣੀ ਖੜਾ ਸਿਆੜਾਂ 'ਚ। ਹੌਲੀ ਹੌਲੀ ਚੱਲੂ।
ਫਾਲਟ ਹੈ ਲਾਈਟ 'ਚ।
ਫਾਲਟ ਹੈ, ਫਾਲਟ ਪਿੱਛੇ ਤੇ ਹੈ ਮੈਂ ਕਹਿੰਦਾ ਇਹ। ਅੱਛਾ। ਆਹ ਸਵੇਰੋਂ ਵੀ ਇੱਕਣੀ ਘਟ ਕੇ ਹੋਈ ਆ ਬੰਦ।
ਮੋਟਰ ਚਲਾਉਣੀ ਆ ਹਲੇ ਸਾਨੂੰ।
ਹੁਣ ਕਾਹਨੂੰ ਚਲਾਉਣੀ ਆ, ਹੁਣ ਤਾਂ ਮੱਕੀ ਮੁੱਕੀ ਨੂੰ ਪਾਣੀ ਲਾਉਣਾ, ਤਾਂ ਮੱਕੀ ਵੀ ਭਰ ਗਈ।
ਲਾਈਟ ਤਾਂ ਉਧਰ ਹੈਗੀ, ਲਾਈਟ ਮੋਟਰ ਪਰ।
ਆ ਹੁਣ ਆ ਵੀ ਪਹਿਲਾਂ ਬਲਦਾ ਤਾ, ਸਵਾਰ ਦੇ ਹੋਣੇ ਉੱਥੇ।
ਲਾਈਟ ਹੀ ਭੱਜ ਗਈ ਜੀ।
ਡੰਡਾ ਲਾਇਆ ਹੋਣਾ ਮੰਡ ਦਾ। ਡੰਡਾ ਲਾਇਆ ਤਾਂ ਫਿਰ ਬੂਟੇ ਵਾਲੀ ਝੜੀ ਦਾ ਹੁਣ ਆਏ ਇੱਧਰ। ਕੋਈ ਨਾ ਕੋਈ ਤਾਂ ਛਿੱਟੀ ਗਿਰੀ ਹੋਣੀ, ਹਵਾ ਚੱਲੀ ਆ। ਆ ਇਹ ਡੰਡਾ ਲਾਉਣਾ ਨਾ ਇਹਨਾਂ ਬੂਟੇ ਇੱਧਰ ਬੂਟਾ।
ਹੁਣ ਬੰਦ ਹੋ ਗਈ ਉਹਦੇ।
ਤਾਂ ਹੀ ਹੋਈ ਹੈ। ਹੁਣ ਨਾ ਡੰਡਾ ਉਹ ਸੁੱਚ ਚੱਕ ਕੱਟ ਦੇਣੀ ਇਹਨਾਂ ਨੇ ਬਸ, ਇੱਧਰ ਇੱਧਰ ਚੱਲ ਪੂਗੀ। ਇਹ ਆ ਘੁੰਮ ਕੇ ਦੇਖੂਗੇ, ਹੁਣ ਤਾਂ ਖੇਤਾਂ ਮਾ ਵੀ ਨਹੀਂ ਵੜ ਹੋਣਾ, ਸਾਲਾ ਗਾਰਾ ਹੈ। ਹੈ ਕਿ ਨਹੀਂ? ਆਹ ਹਨੇਰੀ ਦਾ ਪੰਗਾ ਆ ਪੈਂਦਾ ਆਪਣੇ ਤਾਂ ਬਸ ਇੱਕ। ਮੈਂ ਕਿਹਾ ਇੰਨੀ ਆਈ ਵੀ ਨਹੀਂ, ਥੋੜੀ ਜਿਹੀ ਹਵਾ ਆਈ ਹੈ, ਇੰਨੀ ਵੀ ਨਹੀਂ ਆਈ ਜ਼ਿਆਦਾ।
ਹਵਾ ਤਾਂ ਮੀਂਹ
ਮਾੜੀ ਜਿਹੀ ਤਿੰਬੜੀ ਡਿੱਗ ਗਈ।
ਲਗਾਤਾਰ ਮੀਂਹ ਆ।
ਜਾਂ ਸਾਡੇ ਬਰਾਂ ਤੇ ਆਉਂਦੀ ਸੀ ਨਾ ਲਾਈਟ, ਇਹ ਇੰਨੀ ਕੁ ਤਿੰਬੜੀ ਜਿਹੜੀ ਪੱਤਾ ਲੱਗਿਆ ਹੁੰਦਾ, ਇਹ ਆਏਂ ਦੋ ਤਾਰਾਂ ਪਰ ਆਏਂ ਗਿਰ ਗਈ ਬਸ। ਮੈਂ ਸੁੱਚ ਲਾਉਣੀ ਪਟਾਕਾ, ਸੁੱਚ ਲਾਉਣੀ ਪਟਾਕਾ। ਫਿਰ ਕੱਲੀ ਕੱਲੀ ਲਾਈਨ ਨੂੰ ਹੋ ਗਿਆ ਸੀ ਦੇਖਣੇ ਨੂੰ। ਇਹ ਇੰਨੀ ਕੁ ਆਏਂ ਦੋ ਤਾਰਾਂ ਪਰ ਲੱਗੀ ਵੀ ਤੀ ਬਸ, ਉਹ ਤਾਰੀ ਜਦ ਚੱਲ ਪਈ। ਇਹ ਲੱਗਿਆ ਚੀਜ਼ ਦਾ ਵੀ ਬੜੀ ਲਾਈਨ ਤਾਂ ਫਾਲਟ ਬਹੁਤ ਪੈਂਦਾ ਬੜੀ ਏਦਾਂ। ਪਿੱਛੇ ਤੇ ਬੰਦ ਹੁੰਦੀ ਫਿਰ ਨਾਲੇ। ਐ ਨਹੀਂ ਵੀ ਫਿਊਜ਼ ਉੜਨ ਦਾ ਰਸਤੇ ਪਿੱਛੇ ਤੇ ਹੀ ਬੰਦ ਕਰ ਦੇਣੀ ਉਹਨੇ।
ਇੱਧਰ ਦੇਖ ਲੈ, ਕਹੀ ਜੀ ਹੋ ਗਈ ਆਹ।
ਹਾਂ।
ਦੇਖ ਕਹੀ ਜੀ ਹੋ ਗਈ ਆਹ। ਇਹ ਥੱਲੇ ਛਾਂਗ ਹੁੰਦੀ ਆ ਹੁਣ।
ਦੇਖਦਾ ਤਾਂ ਮੈਨੂੰ ਆਏਂ ਤਾਂ ਵੀ ਇਹਨੇ ਗਿਰ ਜਾਣਾ ਅੱਜ।
ਨਾ, ਨਾ, ਛਾਂਗ ਵਾਲੀ ਆਈਟਮ ਨਹੀਂ ਹੈਗੀ ਹਲੇ।
ਹੈਂ?
ਹਲੇ ਨਹੀਂ ਛਾਂਗ ਹੋਣੀ।
ਨਹੀਂ, ਨਹੀਂ।
ਹਲੇ ਤੱਕ ਗਰੋ ਯਾਰ, ਨਹੀਂ ਛਾਂਗ ਹੋਣੀ ਹਲੇ। ਹਲੇ ਗਰੋ ਕਰਨ ਦੇ।
ਥੱਲੇ ਇਹਨੇ ਗਿਰ ਜਾਣਾ ਨਹੀਂ ਯਾਰ।
ਉਹ ਕਿੱਥੇ ਗਿਰ ਜੂਗੀ ਯਾਰ ਇਹ?
ਤੂੰ ਆਇਆ, ਸੀਮਿੰਟ ਲਿਆ ਦੇ, ਸਾਨੂੰ ਕੰਮ ਛਿੜਿਆ ਪਿਆ ਹੈ। ਹੈਗਾ? ਸੀਮਿੰਟ ਹੈਗਾ?
ਇਹਦਾ ਕੰਮ ਚੱਲਦਾ ਸੀਮੈਂਟ ਹੋਊਗਾ ਨਹੀਂ।
ਖੁੱਲਾ ਹੈ ਨਾ, ਖੁੱਲਾ। ਮੈਂ ਖੁੱਲਾ ਚਾਹੀਦਾ ਸਾਨੂੰ।
10 ਦਿਨਾਂ ਉਹ ਸਾਰੇ ਚੜ ਗਿਆ ਉੱਥੇ, 10 ਦਿਨਾਂ ਦਾ ਪਹਿਲਾਂ।
ਲੈ।
ਰਲਿਆ ਰਲਾਇਆ ਸਾਰਾ ਉੱਥੇ।
ਇੱਧਰ ਦੇਖ ਲੈ। ਪੱਲੀ ਰੱਖਣੀ, ਤਰਪਾਲ ਰੱਖਣੀ ਦੀ ਕੋਲ।
ਜਿੰਨੇ ਤਰਪਾਲ ਲੈਣੀ ਹੜ ਗਿਆ ਸਾਰਾ।
ਮੁੱਛਾਂ ਦੇਖ ਲੈ, ਇਹੋ ਜਿਹਾ ਹੋ ਗਿਆ ਉਹਦਾ, ਇਹੋ ਜਿਹਾ ਥੱਲੇ ਤੇ ਇਹੋ ਜਿਹਾ। ਇਹੋ ਜਿਹਾ ਮੁੱਛਾਂ ਹੈ।
ਬੋਲੇ, ਟੋਕਾ ਕਰਤਾ।
ਮੀਂਹ ਇੱਕ ਲੱਗਦਾ ਗਿਆ।
ਲਾਈਟ ਆ ਗਿਆ। ਕਰ ਦਈਏ, ਚੱਲ ਫੇਰ ਚੱਲੀਏ ਆਪਾਂ ਹੁਣ, ਫੇਰ ਚੱਲੀਏ ਉੱਥੇ ਨੂੰ। ਇਹਦਾ ਪ੍ਰੋਜੈਕਟ ਬਣਾਉਣਾ ਪੈਣਾ, ਬਣਦਾ ਨਹੀਂ ਸਾਲਾ ਹਲੇ।
क्या हुआ?
ਆਹ ਉਹਦਾ ਹੀ ਬਣਾਉਂਦੇ ਫਿਰਦੇ ਆ ਜਾਂ ਬਣਦਾ ਨਹੀਂ ਉਹਦਾ। ਉਹ ਪੈਪ ਹੀ ਵਢਾਉਣਾ ਪੈਣਾ ਆਪਾਂ ਨੂੰ। ਜਿਹੜਾ ਪੈਪ ਨਾ ਲੋਹੇ ਵਾਲਾ, ਉਹੀ ਵਢਾ ਕੇ ਵਿੱਚ ਬਜਰੀ ਪਾ ਕੇ ਸੀਮਿੰਟ ਪਾਉਣਾ ਪੈਣਾ।
बस, उसमें दूसरा पाइप नहीं लगेगा?
ਲੱਗਦਾ ਹੀ ਨਹੀਂ ਹੈਗਾ, ਉਹ ਪੈਪ ਲੱਗਿਆ ਨਹੀਂ, ਅਸੀਂ ਤਾਂ ਲਾਉਣ ਗਏ ਤੇ ਲੱਗਿਆ ਹੀ ਨਹੀਂ ਹੈਗਾ।
ये नहीं लगेगा।
ਅਸੀਂ ਐਂ ਦੇਖਦੇ, ਅਸੀਂ ਦੇਖਦੇ ਤੇ ਵੀ ਇਹਦੇ ਵਿੱਚ ਆ ਜਾਵੇ ਕੋਈ ਪਲਾਸ ਲੋਹੇ ਦੇ ਵਾਲਾ ਵੀ ਸਾਲਾ ਉਹਦੇ ਨਾਲ ਸੋਲੂਸ਼ਨ ਲਾ ਕੇ ਸਰ ਜਾਣਾ।
दूसरा पाइप लग सकता है।
ਨਾ ਹੋਇਆ ਕੀ?
कम सोला।
ਬਹੁਤ ਕੁਝ ਹੋਇਆ ਪਿਆ ਉੱਥੇ ਤਾਂ।
ਉੱਥੇ ਤਾਂ ਸਾਰਾ
ਸਾਰਾ ਕੁਝ, ਇੱਕ ਕੋਠਾ ਹੀ ਰਹਿ ਗਿਆ ਖੜਾ, ਜੱਠੇ ਜੁੱਠੇ ਤਾਂ ਗਏ।
ਟਰੈਕਟਰ ਚੜਾਤਾ ਭਈ ਇਹਨੇ।
इतना ही जगह है पाइप में, वो लोहे वाले पाएगा मत।
ਜੋ ਆਪਾਂ ਨੇ ਵੱਢਿਆ, ਉਹਦੇ ਜੋ ਸੀਮਿੰਟ ਹੈ ਥੱਲੇ ਪਾਇਆ ਪਿਆ, ਉਹਦੇ ਉੱਪਰ ਤਾਂ ਨਹੀਂ ਹੈਗਾ?
कौन? ऊपर तो इतना ही ना है। वो बजरी के बाद ऊपर तो बजरी के लेवल में है पाइप।
ਹਾਂ, ਉਹ ਉੱਪਰ ਹੈ ਨਹੀਂ ਹੈ ਨਾ?
है नहीं पाइप उसमें।
ਹਾਂ।
लोहे वाले पाइप देगा, उसमें बजरी पाक देगा, मुंह जाम हो जाएगा, फिर काम खराब हो जाएगा। जगह इतना ही है उसमें, इतना माल पड़ेगा उसमें।
ਟਰੈਕਟਰ ਫੜਿਆ ਹੋਇਆ।
ਜੇ ਕਹਿੰਦੇ ਇਹੋ ਜਿਹਾ ਜੁਗਾੜ ਬਣ ਜਾਂਦਾ, ਕਾਹਨੂੰ ਕਹਿੰਦਾ?
ਤੇਰੇ ਸੋਜਾ ਹੋਇਆ ਪੈਰ ਨੂੰ ਬਹੁਤ।
ਬਹੁਤ ਗਿੱਟਾ ਸੁੱਜਿਆ ਪਿਆ ਮੇਰੇ ਤਾਂ।
ਉੱਥੇ ਪਿਆ ਵੀ ਆ ਖਬਰੇ ਸੀਮਿੰਟ ਹੋ ਗਈ, ਰਲਿਆ ਰਲਾਇਆ ਪਿਆ ਉੱਥੇ।
ਰਲੇ ਰਲੇ ਨਹੀਂ ਚੱਲਣਾ, ਉੱਥੇ ਤੇਜ਼ ਪੈਣਾ ਸਾਡੇ।
ਹਾਂ।
ਹਾਂ।
ਲੈ ਚੱਕ ਕੇ ਲਿਆ ਸੀਮਿੰਟ, ਉਹ ਪਾ ਵਿੱਚ ਤੇਜ਼ ਹੋ ਜਾਣਾ ਉਹਨੇ।
ਆਹੋ।
ਤੇ ਬੈਦ ਪੜਨੇ ਉੱਤੇ ਕਹਿੰਦੇ।
ਬਜਰੀ ਪੈਣੀ ਉੱਥੇ, ਸੀਮਿੰਟ ਦੀ ਲੋੜ, ਉਹਦੀ ਰੇਤੀ ਦੀ ਲੋੜ ਉਹ ਨਹੀਂ ਹੈਗੀ। ਕੱਲਾ ਉਹਦੇ ਹੀ ਬਜਰੀ।
ਚੱਲ ਰਹਿਣ ਦੇ, ਫਿਰ ਲੈ ਕੇ ਜਾਈਂ।
ਕਿਆ ਕਰੀਏ?
ਪੈਣੀ ਆ ਬਜਰੀ ਚ ਵੀ।
ਓਏ ਯਾਰ।
ਉਹਦਾ ਘੋਲਿਆ ਹੋਇਆ। ਅੱਜ ਕੰਧ ਫਾਈਨਲ ਦੀ ਸਿਰੇ ਲੱਗ ਜਾਣੀ ਸੀ ਕੰਧ ਅੱਜ।
ਹਾਂ।
ਅੱਜ ਕੰਧ ਸਿਰੇ ਲੱਗ ਜਾਣੀ ਸੀ।
ਉਹ ਮੀਂਹ ਪੈ ਗਿਆ, ਬਹੁਤ ਵਧੀਆ ਹੋਇਆ। ਹਟ ਗਿਆ, ਹਟ ਗਿਆ।
ਕੱਦਾ ਦਾ ਮੀਂਹ ਦੱਸਿਆ ਹੋਇਆ ਹੁਣ। ਕੱਲ ਵੀ ਮੀਂਹ ਆ।
ਹਾਂ।
ਪਰਸੋਂ ਵੀ ਲਗਾਤਾਰ ਮੀਂਹ ਆ ਹੁਣ।
ਰੈਸਟ ਕਰ।
ਪੂਰਾ ਹਫਤਾ ਸੋਮਵਾਰ ਤੇ ਅਗਲੇ ਐਤਵਾਰ ਤੱਕ ਮੀਂਹ ਹੀ ਮੀਂਹ ਆ।
ਹਾਂ। 2 ਦਿਨ ਰੈਸਟ। ਹਾਂ।
ਇਹਨੂੰ ਵੀ ਰੈਸਟ ਕਰਾ ਦਈਏ, ਖੋਲ ਦੋ ਬਸ ਹੁਣ।
ਖੋਲ ਦੇ, ਕੀ ਕਹਿੰਦੇ, ਖੋਲ
10 ਦਿਨ ਸਾਥ ਕਹਿੰਦਾ ਮੈਂ ਵੀ ਫਿਰ ਪੈ ਜਾਣਾ ਬਸ।
ਕਹਿੰਦਾ ਮੈਂ ਵੀ ਵਿਹਲਾ ਹੋ ਗਿਆ ਹੁਣ।
10 ਦਿਨ ਆਰਾਮ ਹੈ।
10 ਦਿਨ, 10 ਦਿਨ ਕੋਈ ਆਰਾਮ ਤੈਨੂੰ, ਕੱਲ ਨੂੰ ਫੋਨ ਆਉਣਾ ਲੱਗ ਜਾਂਦਾ, ਬਾਈ ਆ ਜਾ, ਆ ਜਾ, ਆ ਜਾ। ਕੱਲ ਨੂੰ ਇਹ ਲੱਗ ਜਾਣਾ, ਦੇਖੀਂ ਤੈਨੂੰ ਦਿਖਾਊਂਗਾ।
ਦੇ ਧੁੱਪਾਂ ਆਈ ਕੱਲ ਨੂੰ।
ਹਾਂ, ਫਿਰ ਕੱਲ ਸ਼ਾਮ ਚੱਲੇ ਵੀ ਨਹੀਂ।
ਪਰ ਧੁੱਪਾਂ ਆਉਣ ਦੀ ਕੋਈ ਉਮੀਦ ਨਹੀਂ।
ਦਿਖਦਾ ਵੀ ਨਹੀਂ ਖੇਤਾਂ 'ਚ।
ਖਾ ਗਏ, ਭੁੱਖੇ ਤਾਂ ਪਏ ਆ।
ਮੈਨੂੰ ਲੱਗਦਾ ਧੁੱਪ ਆਊਗੀ। ਮੀਂਹ ਦਾ ਦੱਸਿਆ ਹੋਇਆ ਬਾਈ ਹਫਤਾ।
ਹੈਂ?
ਦੱਸਿਆ ਹੋਇਆ ਹਫਤਾ।
ਅੱਛਾ। ਚਲੋ ਦੇਖੋ, ਕਰ ਸਟਾਰਟ, ਕੱਢ ਬਾਹਰ। ਓ।
ਇੱਥੇ ਮੋੜਦਾ ਬੋਲਟ ਮੈਂ ਲਾਪੜੀ ਕਰੀ ਮਾੜਾ ਜਿਹਾ।
ਬੋਲਟ ਕਰ ਦੀ।